ਕਾਂਗਰਸ ਦੇ ਸੀਨੀਅਰ ਨੇਤਾ ਅਤੇ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋ ਦੀ ਪਤਨੀ ਹਰਬੰਸ ਕੌਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਜਿਸ ਦੀ ਜਾਣਕਾਰੀ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਅਰੋੜਾ ਨੇ ਦਿੱਤੀ ਹੈ। ਪਾਰਟੀ ਨੇ ਬਲਜਿੰਦਰ ਸਿੰਘ ਚੌਂਦਾ ਦਾ ਪੱਤਾ ਕੱਟਦੇ ਹੋਏ ਹੁਣ ਫਤਿਹਗੜ੍ਹ ਸਾਹਿਬ ਤੋਂ ਬਲਜਿੰਦਰ ਸਿੰਘ ਚੌਂਦਾ ਦੀ ਥਾਂ ਬੀਬੀ ਹਰਬੰਸ ਕੌਰ ਨੂੰ ਉਮੀਦਵਾਰ ਐਲਾਨ ਦਿੱਤਾ ਹੈ।
ਸਾਥੀਓ, ਅੱਜ ਦਾ ਮੈਂ ਸਮਝਦਾ ਕਿ ਦਿਨ ਹੈ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ। ਇੱਕ ਨਵੀਂ ਚੀਜ਼, ਨਵੀਂ ਸ਼ੁਰੂਆਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਜਿਹੜੇ ਆਮ ਘਰਾਂ ਪਰਿਵਾਰਾਂ ਦੇ ਵਿੱਚੋਂ ਉੱਠੇ ਨੇ, ਉਹ ਇੱਕ ਰੱਖਣ ਜਾ ਰਹੇ ਨੇ। ਔਰ ਇਸ ਲਿਹਾਜ਼ ਦੇ ਵਿੱਚ ਨਵੀਂ ਚੀਜ਼ ਹੈ, ਨਵਾਂ ਇਤਿਹਾਸ ਰਚਿਆ ਜਾ ਰਿਹਾ ਕਿ ਜਿੱਥੇ ਇਹਨਾਂ ਰਵਾਇਤੀ ਪਾਰਟੀਆਂ ਦੇ ਵਿੱਚ, ਚਾਹੇ ਅਕਾਲੀ ਦਲ ਔਰ ਖਾਸ ਤੌਰ ਤੇ ਕਾਂਗਰਸ, ਉਹਦੇ ਵਿੱਚ ਘਸਮਾਨ ਮੱਚਿਆ ਹੋਇਆ ਟਿਕਟਾਂ ਦੇ ਲਈ ਔਰ ਇੱਕ ਦੂਜੇ ਦੇ ਲੈਗ ਪੁਲਿੰਗਸ ਹੋ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਖਾਸ ਤੌਰ ਤੇ ਦਲਿਤ ਲੀਡਰ ਨੇ ਜਿਹੜੇ, ਉਹਨਾਂ ਨੂੰ ਟਕਸਾਲੀ ਕਾਂਗਰਸੀ ਨੇ ਜਿਹੜੇ, ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਹੈ। ਤੇ ਜਿੰਨੀ ਕੁ ਰਿਜ਼ੈਂਟਮੈਂਟ ਹੈ ਉਹ ਤੁਹਾਡੇ ਜਲੰਧਰ ਤੋਂ ਮੈਂ ਸਮਝਦਾ ਕਿ ਬਿਹਤਰ ਕੋਈ ਨਹੀਂ ਜਾਣਦਾ ਹੈਗਾ। ਅੱਜ ਨਵੀਂ ਚੀਜ਼ ਇਸ ਕਰ ਇਸ ਕਰਕੇ ਹੈ ਕਿਉਂਕਿ ਸਾਡੀ ਪਾਰਟੀ ਆਮ ਘਰਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਮੌਕੇ ਦਿੰਦੀ ਹੈ ਔਰ ਉਸੇ ਲੜੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਫਤਿਹਗੜ੍ਹ ਸਾਹਿਬ ਤੋਂ ਸਾਡੇ ਜਿਹੜੇ ਬੂਥ ਲੈਵਲ ਦੇ ਵਰਕਰ ਨੇ, ਵਲੰਟੀਅਰ ਨੇ, ਬਲਜਿੰਦਰ ਸਿੰਘ ਚੌਂਦਾ, ਇਹਨਾਂ ਨੂੰ ਟਿਕਟ ਦੇ ਕੇ ਨਿਵਾਜਿਆ ਸੀ। ਔਰ ਸਾਰੇ ਸਾਰੇ ਜਿਹੜੇ ਵਰਕਰਸ ਨੇ, ਸਾਡੇ ਜਿਹੜੇ ਅਹੁਦੇਦਾਰ ਨੇ, ਉਹਨਾਂ ਦੇ ਜਿਨ੍ਹਾਂ ਦੇ ਵਿੱਚ ਮੈਂ ਕੁਝ ਦਾ ਨਾਮ ਲੈਣਾ ਚਾਹੂੰਗਾ, ਨਵਜੋਤ ਜਰਗ ਜੀ ਸਾਡੇ ਅਮਰਗੜ੍ਹ ਤੋਂ ਸਾਡੇ ਹਲਕਾ ਇੰਚਾਰਜ ਨੇ ਔਰ ਮੇਰੇ ਨਾਲ ਕੈਂਪੇਨ ਕਮੇਟੀ ਦੇ ਵਿੱਚ ਸਟੇਟ ਲੈਵਲ ਦੇ ਮੈਂਬਰ ਨੇ, ਓਂਕਾਰ ਚੌਹਾਨ ਜੀ ਹਲਕਾ ਇੰਚਾਰਜ ਅਮਲੋਹ, ਰੁਪਿੰਦਰ ਸਿੰਘ ਹੈਪੀ ਹਲਕਾ ਇੰਚਾਰਜ ਬੱਸੀ ਪਠਾਣਾ, ਜਗਤਾਰ ਸਿੰਘ ਹਲਕਾ ਪ੍ਰਧਾਨ ਸਮਰਾਲਾ, ਸੁਖਦੇਵ ਸਿੰਘ ਖਾਂਟ ਪ੍ਰੈਜ਼ੀਡੈਂਟ ਐਸਸੀ ਵਿੰਗ, ਗੁਰਵਿੰਦਰ ਸਿੰਘ ਨੰਬਰਦਾਰ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ ਬੱਸੀ ਪਠਾਣਾ ਤੋਂ, ਰਾਹੁਲ ਕੁਮਾਰ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ ਯੂਥ ਵਿੰਗ ਦੇ। ਇਹਨਾਂ ਸਾਰੇ ਸਾਥੀਆਂ ਤੇ ਹੋਰ ਵਰਕਰਸ ਦੀ ਦੀ ਸਹਿਮਤੀ ਦੇ ਨਾਲ ਬਲਜਿੰਦਰ ਸਿੰਘ ਚੌਂਦਾ ਨੂੰ ਅਸੀਂ ਟਿਕਟ ਦਿੱਤੀ ਸੀਗੀ। ਔਰ ਉਸ ਤੋਂ ਬਾਅਦ ਪਿਛਲੇ ਦਿਨਾਂ ਦੀ ਡਿਵੈਲਪਮੈਂਟ ਇਹ ਹੋਈ ਕਿ ਜਿਸ ਤਰੀਕੇ ਦੇ ਨਾਲ ਐਸਸੀ ਜਿਹੜੇ ਲੀਡਰ ਨੇ, ਪਰਿਵਾਰ ਨੇ, ਉਹਨਾਂ ਦੀ ਅਣਗਹਿਲੀ ਹੁੰਦੀ ਆ ਰਹੀ ਹੈ, ਔਰ ਜਿਹਦੇ ਲਈ ਮੈਂ ਸਮਝਦਾ ਕਿ ਦੂਲੋ ਪਰਿਵਾਰ ਹੈ, ਬੀਬੀ ਹਰਬੰਸ ਕੌਰ ਦੂਲੋ ਜੀ ਔਰ ਸ਼ਮਸ਼ੇਰ ਸਿੰਘ ਦੂਲੋ ਜੀ ਮੈਂਬਰ ਪਾਰਲੀਮੈਂਟ, ਉਹ ਬੜੇ ਲੰਮੇ ਸਮੇਂ ਤੋਂ ਦਲਿਤ ਪਰਿਵਾਰਾਂ ਦੇ, ਦੱਬੇ ਕੁਚਲਿਆਂ ਦੇ, ਆਮ ਘਰਾਂ ਪਰਿਵਾਰਾਂ ਦੇ ਨਾਲ ਹੋ ਰਹੇ ਧੱਕੇ ਦੀ ਕਾਂਗਰਸ ਦੇ ਵਿੱਚ ਵੀ ਰਹਿੰਦੇ ਹੋਏ ਵੀ ਸਮੇਂ-ਸਮੇਂ ਸਿਰ ਆਵਾਜ਼ ਉਠਾਉਂਦੇ ਰਹੇ ਨੇ। ਸੋ ਇੱਕ ਪਿਛਲੇ ਸਮੇਂ ਦੇ ਵਿੱਚ ਡਿਵੈਲਪਮੈਂਟ ਹੋਈ ਜਿਹਦੇ ਵਿੱਚ ਬੀਬੀ ਹਰਬੰਸ ਕੌਰ ਜੀ ਨੇ ਆਮ ਆਦਮੀ ਪਾਰਟੀ ਕੁਝ ਦਿਨ ਪਹਿਲਾਂ ਚੁੱਪ ਚਪੀਤੇ ਆਨਲਾਈਨ ਜੁਆਇਨ ਕੀਤੀ ਔਰ ਫਿਰ ਜਦੋਂ ਗੱਲ ਚੱਲੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਚੌਂਦਾ ਸਾਹਿਬ ਨਾਲ ਗੱਲ ਕੀਤਾ ਕਿ ਇਹਨੂੰ ਰਸਮੀ ਤੌਰ ਤੇ ਅਸੀਂ ਇਹ ਇਹ ਰਸਮ ਕਰਨੀ ਚਾਹੁੰਦੇ ਹਾਂ, ਤੇ ਚੌਂਦਾ ਸਾਹਿਬ ਨੇ ਆਪ ਕਿ ਜੀ ਜੇ ਤੁਸੀਂ ਸਹੀ ਮਾਇਨੇ ਦੇ ਵਿੱਚ ਜੇ ਆਪਾਂ ਚਾਹੁੰਦੇ ਹਾਂ, ਮੈਂ ਸਮਝਦਾ ਕਿ ਬਹੁਤ ਵੱਡੀ ਕੁਰਬਾਨੀ ਇਹਨਾਂ ਦੀ ਕਿ ਮੇਰੇ ਨਾਲੋਂ ਕਿਤੇ ਬਿਹਤਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਲਈ, ਇਹਨਾਂ ਦੀ ਆਪਣੀ ਦਲਿਤ ਭਾਈਚਾਰੇ ਲਈ ਔਰ ਪਾਰਟੀ ਦੇ ਔਰ punjab ਦੇ ਲਈ ਮੇਰੇ ਨਾਲੋਂ ਬਿਹਤਰ ਉਮੀਦਵਾਰ ਨੇ ਜਿਹੜੇ ਉਹ ਬੀਬੀ ਹਰਬੰਸ ਕੌਰ ਦੂਲੋ ਜੀ ਹੋਣਗੇ। ਔਰ ਜਦੋਂ ਇਹ ਗੱਲ ਅਸੀਂ ਸਾਡੇ ਸਾਰੇ ਸਾਥੀ ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਸਾਡੇ ਸਾਰੇ ਹਲਕਾ ਪ੍ਰਧਾਨ ਤੇ ਪਾਰਟੀ ਦੇ ਅਹੁਦੇਦਾਰ, ਜਦੋਂ ਉਹਨਾਂ ਦੇ ਨਾਲ ਇਸ ਬਾਰੇ ਵਿਚਾਰ ਵਿਮਰਸ਼ ਕੀਤਾ ਗਿਆ ਤੇ ਸਾਰਿਆਂ ਨੇ ਇਸ ਗੱਲ ਨੂੰ ਸਹਿਮਤੀ ਪ੍ਰਗਟ ਕੀਤੀ ਕਿ ਬਲਜਿੰਦਰ ਸਿੰਘ ਚੌਂਦਾ ਦੀ ਜਗ੍ਹਾ ਦੇ ਉੱਪਰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿਹੜਾ ਫਤਿਹਗੜ੍ਹ ਸਾਹਿਬ ਤੋਂ, ਉਹ ਬੀਬੀ ਹਰਬੰਸ ਕੌਰ ਦੂਲੋ ਜੀ ਨੂੰ, ਜਿਹੜੇ ਕਿ ਹੁਣ ਤੱਕ ਸਾਡੇ ਪੈਸਿਵ ਮੈਂਬਰ ਪਿਛਲੇ ਕੁਝ ਦਿਨਾਂ ਤੋਂ ਸੀਗੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਹੈ ਜਿਹੜੀ ਉਹਨਾਂ ਨੂੰ ਸੌਂਪੀ ਜਾਵੇ। ਮੈਂ ਸਮਝਦਾ ਕਿ ਇੱਕ ਅਜਿਹੀ ਡਿਵੈਲਪਮੈਂਟ ਹੈ, ਇਹ ਤਾਂ ਨਹੀਂ ਮੈਂ ਕਹਿੰਦਾ ਹੈਗਾ ਕਿ ਕੋਈ ਅਸੀਂ ਬਹੁਤ ਵੱਡੀ ਚੀਜ਼ ਕੀਤੀ ਹੈ, ਪਰ ਮੈਂ ਸਮਝਦਾ ਕਿ ਇੱਕ ਅਜਿਹੀ ਡਿਵੈਲਪਮੈਂਟ ਹੈ ਜਿਹਦੇ ਤੋਂ ਬਾਕੀ ਪਾਰਟੀਆਂ ਨੂੰ ਵੀ ਸਿੱਖਿਆ ਲੈਣ ਦੀ ਲੋੜ ਹੈ ਕਿ ਇੰਡੀਵਿਜੂਅਲ ਨਾਲੋਂ ਜੋ ਸਿਧਾਂਤ ਤੇ ਅਸੀਂ ਚੱਲੇ ਹਾਂ, ਇੰਡੀਵਿਜੂਅਲ ਨਾਲੋਂ ਪਾਰਟੀ ਉੱਪਰ, ਪਾਰਟੀ ਨਾਲੋਂ punjab ਤੇ punjab ਨਾਲੋਂ ਮੁਲਕ ਉੱਪਰ। ਇਸ ਮੈਂ ਸਮਝਦਾ ਕਿ ਚੌਂਦਾ ਸਾਹਿਬ ਨੇ ਔਰ ਸਾਡੇ ਸਾਰੇ ਸਾਥੀਆਂ ਨੇ ਇਸ ਉਦਾਹਰਣ ਨੂੰ ਬੜੇ ਵਧੀਆ ਤਰੀਕੇ ਨਾਲ ਇਨ ਬਿਨ ਉਹ ਪੂਰਨ ਕੀਤਾ।
ਇਸ ਖਬਰ ਦੇ ਹੋਰ ਜਾਣਕਾਰੀ ਲਈ ਸਾਡੇ ਪੱਤਰਕਾਰ ਵੱਲੋਂ ਬਲਜਿੰਦਰ ਸਿੰਘ ਚੌਂਦਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ ਸੀ, ਆਓ ਸੁਣਦੇ ਹਾਂ। ਜੀ ਚੌਂਦਾ ਸਾਹਿਬ, ਖਬਰ ਆ ਰਹੀ ਹੈ ਕਿ ਬੀਬੀ ਹਰਬੰਸ ਕੌਰ ਨੂੰ ਤੁਹਾਡੀ ਥਾਂ ਤੇ ਫਤਿਹਗੜ੍ਹ ਸਾਹਿਬ ਦੀ ਜਿਹੜੀ ਟਿਕਟ ਦੇ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਤੇ?
ਹਾਂਜੀ। ਨਹੀਂ ਜੀ, ਉਹ ਪਾਰਟੀ ਦਾ ਬਿਹਤਰ ਫੈਸਲਾ ਜੀ, ਮੈਂ ਪਾਰਟੀ ਦੇ ਨਾਲ ਆ, ਮੈਂ ਸਹਿਮਤ ਹਾਂ ਇਸ ਫੈਸਲੇ 'ਚ।
ਹੂੰ ਪਰ ਪਾਰਟੀ ਦਾ ਕਹਿਣਾ ਕਿ ਇਹ ਤੁਹਾਡਾ ਫੈਸਲਾ ਸੀਗਾ, ਤੁਸੀਂ ਕਿਹਾ ਸੀਗਾ ਪਾਰਟੀ ਨੂੰ ਕਿ ਮੇਰੇ ਤੋਂ ਵਧੀਆ ਉਹ ਕੈਂਡੀਡੇਟ ਨੇ, ਤਾਂ ਕਰਕੇ ਉਹਨਾਂ ਨੂੰ ਉੱਥੋਂ ਉਮੀਦਵਾਰ ਐਲਾਨਿਆ ਜਾਏ।
ਨਹੀਂ, ਮੈਂ ਤਾਂ ਕਹਿ ਰਿਹਾ ਵੀ ਬਿਹਤਰ, ਪਰ ਮੈਂ ਤਾਂ ਪਹਿਲੀ ਕਿਹਾ ਤੁਹਾਨੂੰ ਇਹੀ ਗੱਲ ਤਾਂ ਮੈਂ ਕਹਿ ਰਿਹਾ ਜੀ ਵੀ ਪਾਰਟੀ ਨੂੰ ਲੱਗਿਆ ਵੀ ਇਹ ਮੇਰੇ ਤੋਂ ਬਿਹਤਰ ਕੈਂਡੀਡੇਟ ਹੈਗੀ ਹੈ, ਮੇਰੀ ਸਹਿਮਤੀ ਲਈ ਮੈਂ ਸਹਿਮਤੀ ਦੇ ਦਿੱਤੀ।
ਹੂੰ ਹੂੰ ਪਰ ਅਜਿਹਾ ਕਰਕੇ ਕਿਤੇ ਨਾ ਕਿਤੇ ਇੰਝ ਨਹੀਂ ਲੱਗਦਾ ਕਿ ਜਿਹੜੇ ਬਾਕੀ ਵਿਰੋਧੀ ਧਿਰਾਂ ਨੇ ਜਾਂ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਉੱਤੇ ਇੱਕ ਅਜਿਹਾ ਅਸਰ ਸਾਹਮਣੇ ਦੇਖਣ ਨੂੰ ਮਿਲ ਰਿਹਾ ਕਿ ਕਾਂਗਰਸ ਪਾਰਟੀ ਜੋ ਜੋ ਕਹਿ ਲਈਏ ਇਹਨਾਂ ਦਾ ਪਿਛੋਕੜ ਹੈ ਜਾਂ ਇਹਨਾਂ ਦਾ ਤਅੱਲਕ ਹੈ ਇਹਨਾਂ ਦੇ ਪਤੀ ਦਾ, ਤਾਂ ਕਰਕੇ ਕਿ ਹੁਣ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ ਤਾਂ ਕਰਕੇ ਇਹਨਾਂ ਨੂੰ ਟਿਕਟ ਦਿੱਤੀ ਗਈ ਹੈ।
ਹਾਂਜੀ। ਨਹੀਂ, ਇਹਦਾ ਇਹ ਇਹ ਗੱਲ ਤਾਂ ਵੈਸੇ ਜ਼ਿਆਦਾ ਬਿਹਤਰ ਪਾਰਟੀ ਦਾ ਕੋਈ ਸੀਨੀਅਰ ਬੰਦਾ ਗੱਲ ਕਰ ਸਕਦਾ ਇਸ ਮਾਮਲੇ, punjab ਦਾ ਪ੍ਰਧਾਨ। ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜੇ ਉਹ ਪਾਰਟੀ ਵਿੱਚ ਆਏ ਨੇ ਤਾਂ ਉਹਨਾਂ ਦਾ welcome ਹੈ, ਠੀਕ ਹੈ ਨਾ।
ਹੂੰ
ਹਾਂ, ਮੇਰੇ ਸਾਡੇ ਲਈ ਉਹ ਇੱਕ ਸਾਡਾ ਪਰਿਵਾਰ ਹੀ ਵਧੀਆ ਜੀ ਆਮ ਆਦਮੀ ਪਾਰਟੀ ਦਾ।
ਜੀ। ਕੀ ਤੁਹਾਨੂੰ ਇਹਦੇ ਤੇ ਕੋਈ ਨਾਰਾਜ਼ਗੀ ਨਹੀਂ ਹੈ ਕਿ ਤੁਹਾਡੀ ਟਿਕਟ ਕੱਟੀ ਗਈ ਹੈ?
ਹਾਂ, ਇੱਕ ਲਈ
ਬਹੁਤ ਨਾਮ ਸੀਗਾ ਤੁਹਾਡਾ, ਸਾਰੇ ਪਾਸੇ ਚਰਚਾ ਸੀ ਕਿ ਬਲਜਿੰਦਰ ਸਿੰਘ ਚੌਂਦਾ ਜਿਹੜੇ ਨੇ ਉਹ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਨੇ, ਹੁਣ ਇੱਕਦਮ ਹੀ ਨਵਾਂ ਚਿਹਰਾ ਆ ਰਿਹਾ ਸਾਹਮਣੇ, ਕੀ ਇਹਦੇ ਤੇ ਕੋਈ ਅਸਰ ਨਹੀਂ ਪਏਗਾ ਪਾਰਟੀ ਤੇ?
ਹਾਂਜੀ।
ਨਹੀਂ, ਮੈਨੂੰ ਕੋਈ ਨਾਰਾਜ਼ਗੀ ਨਹੀਂ ਹੈ ਜੀ ਇੱਕ ਪਰਸੈਂਟ ਵੀ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਅਸਰ ਕੀ ਪਊਗਾ? ਦੇਖੋ, ਵਰਕਰ ਨੇ ਸਾਡੇ ਜੁੜੇ ਹੋਏ ਨੇ ਸਾਰੇ ਵਰਕਰ, ਜਿੰਨੇ ਵਲੰਟੀਅਰ ਵੀਰ ਨੇ ਮੇਰੇ ਸਾਰੇ, ਉਹ ਪਾਰਟੀਆਂ ਜੁੜੇ ਹੋਏ ਨੇ।
ਜੀ
ਕਿਸੇ ਮੇਰੇ ਦੇਖੋ, ਬੜੀ ਕਲੀਅਰ ਗੱਲ ਹੈ ਜੀ, ਜਿਹੜਾ ਵਲੰਟੀਅਰ ਸੱਚਾ ਵਲੰਟੀਅਰ ਹੁੰਦਾ, ਪਾਰਟੀਆਂ ਜੁੜਿਆ ਹੁੰਦਾ, ਕਿਸੇ ਬੰਦੇ ਨਾਲ ਨਹੀਂ ਜੁੜਿਆ ਹੁੰਦਾ, ਠੀਕ ਹੈ ਨਾ?
ਜੀ ਜੀ
ਇਸ ਕਰਕੇ ਅਸੀਂ ਪਾਰਟੀ ਦੇ ਵਲੰਟੀਅਰ ਹਾਂ, ਪਾਰਟੀਆਂ ਜੁੜੇ ਹੋਏ ਹਾਂ।
ਜੀ
ਮੇਰਾ ਮੇਰਾ ਪਾਰਟੀਆਂ 'ਚ ਬਹੁਤ ਬੜਾ ਮਾਣ ਕੀਤਾ, ਮੈਨੂੰ ਕੋਰ ਕਮੇਟੀ ਦੇ ਮੈਂਬਰ ਲਾ ਦਿੱਤਾ ਨਾਲ ਦੀ ਨਾਲ ਹੀ, ਅਨਾਉਂਸ ਅਨਾਉਂਸ ਕਰਤਾ ਉੱਥੇ ਨਾਲ ਉਸੇ ਵਕਤ, ਠੀਕ ਹੈ ਨਾ?
ਜੀ ਜੀ।
ਹਾਂ, ਇਸ ਤਰ੍ਹਾਂ ਹੈਗਾ, ਹਾਂਜੀ।
ਠੀਕ ਹੈ ਜੀ। ਉਧਰ ਹਰਬੰਸ ਕੌਰ ਨੇ ਟਿਕਟ ਮਿਲਣ ਤੋਂ ਬਾਅਦ ਕੀ ਕਿਹਾ, ਇਹ ਵੀ ਸੁਣ ਲਵੋ।
ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਅੱਜ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬੜੇ ਬੜੇ ਮੌਕੇ ਤਾਂ ਮੈਂ ਖੈਰ ਕੀਤੇ ਆ, ਮਗਰ ਆਹ ਅਲੱਗ ਜਿਹੜਾ ਮੈਂ ਮੌਕਾ ਸੰਭਾਲਣ ਜਾ ਰਹੀ ਹਾਂ, ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ ਜੇ ਕਿ ਮੈਨੂੰ ਇਹਨਾਂ ਨੇ ਕਿਵੇਂ ਨਵਾਜ਼ ਦਿੱਤਾ। ਔਰ ਮੇਰੇ ਅੰਦਰ ਇੱਕ ਜਜ਼ਬਾ ਆ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਔਰ ਜਿਸ ਵਕਤ ਮੈਂ ਐਮ ਐਲ ਏ ਸੀ, ਉਸ ਵਕਤ ਵੀ ਮੈਨੂੰ ਇਹੀ ਰਹਿੰਦਾ ਸੀ ਕਿ ਮੈਂ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਵੋਟ ਪਾ ਕੇ ਹੀ ਇਸ ਕਰਕੇ ਨਵਾਜ਼ਿਆ ਕਿ ਅਸੀਂ ਉਹਨਾਂ ਦੇ ਕੰਮ ਕਰਾਂਗੇ। ਸੋ ਮੈਂ ਕਦੀ ਵੀ ਉਹਨਾਂ ਨੂੰ ਪਿੱਠ ਨਹੀਂ ਦਿਖਾਈ ਹੈਗੀ। ਹੁਣ ਵੀ ਮੈਂ ਕਹਾਂਗੀ, ਇਸ ਪਾਰਟੀ ਦੇ ਵਿੱਚ ਆ ਕੇ, ਚਾਹੇ ਮੈਂ ਕਾਂਗਰਸ ਦੇ ਵਿੱਚ ਸੀ, ਉਸ ਟਾਈਮ ਅਸੀਂ ਉੱਥੇ ਵੀ ਹਰ ਕੰਮ ਆਪਣਾ ਵਫਾਦਾਰੀ ਨਾਲ ਕੀਤਾ, ਇਸ ਪਾਰਟੀ ਦੇ ਵਿੱਚ ਆ ਕੇ ਵੀ ਮੈਂ ਉਸੇ ਤਰ੍ਹਾਂ ਆਪਣੀ ਵਫਾਦਾਰੀ ਦੇ ਨਾਲ ਕੰਮ ਕਰਾਂਗੀ ਜਿਸ ਤਰ੍ਹਾਂ ਮੈਂ ਪਹਿਲਾਂ ਕਰਦੀ ਰਹੀ ਹਾਂ, ਕਿਉਂਕਿ ਸਾਡਾ punjab, ਸਾਡੇ ਲੋਕ, ਸਾਡਾ ਧਰਮ, ਸਾਡਾ ਵਿਰਸਾ ਸਾਰਾ ਸਾਡਾ ਸਾਡੇ ਕੋਲ ਪਿਆ ਆ। ਇਸ ਕਰਕੇ ਮੈਂ ਉਹ ਸਾਰਿਆਂ ਨੂੰ ਬਚਾਉਣ ਦੇ ਲਈ ਮੈਂ ਇਹ ਸਾਰਿਆਂ ਨੂੰ ਅੱਗੇ ਮੈਂ ਇੱਕ ਬੇਨਤੀ ਕਰਦੀ ਹਾਂ ਕਿ ਆਪਾਂ ਸਾਰੇ ਰਲ ਕੇ, ਕਿਉਂਕਿ ਆਪਾਂ ਇਕੱਲੇ ਨਹੀਂ ਹੈਗੇ, ਇਕੱਲਾ ਕੋਈ ਨਹੀਂ ਕੁਛ ਕਰ ਸਕਦਾ। ਸੋ ਆਪਾਂ ਸਾਰੇ ਰਲ ਕੇ ਤੁਹਾਨੂੰ ਮੈਨੂੰ ਮੇਰੇ ਨਾਲ ਚੱਲੋਗੇ ਤਾਂ ਮੈਨੂੰ ਅੱਛਾ ਲੱਗੇਗਾ ਕਿ ਆਪਾਂ ਜਿਹੜਾ ਸਾਰਾ ਸਾਡਾ punjab ਦਾ ਮਾਹੌਲ ਹੈਗਾ ਬੜੀਆ ਬਣਾਵਾਂਗੇ ਔਰ ਮੈਂ ਸੇਵਾ ਕਰਾਂਗੀ। ਔਰ ਜੋ ਵੀ ਤੁਸੀਂ ਹੁਕਮ ਕਰੋਗੇ, ਪਾਰਟੀ ਕਰੇਗੀ, ਮੈਂ ਸਿਰ ਨਿਵਾ ਕੇ ਪੂਰਾ ਕਰਾਂਗੀ।
ਇਸ ਦੇ ਨਾਲ ਹੀ ਚੌਂਦਾ ਨੂੰ ਕੋਰ ਕਮੇਟੀ ਦੇ ਵਿੱਚ ਵੀ ਸ਼ਾਮਲ ਕਰ ਲਿਆ ਗਿਆ, ਜਿਸ ਦੀ ਜਾਣਕਾਰੀ ਖੁਦ ਅਮਨ ਅਰੋੜਾ ਨੇ ਸਾਂਝੀ ਕੀਤੀ ਹੈ।
ਪੋਲੀਟੀਕਲ ਪਾਰਟੀਆਂ ਦੇ ਲੀਡਰ ਤੇ ਇਹ ਇਹਨਾਂ ਸਰਕਾਰਾਂ ਨੇ, ਇਹਨਾਂ ਪਾਰਟੀਆਂ ਨੇ ਘੁਣ ਵਾਂਗੂ ਦੇਸ਼ ਨੂੰ ਖਤਮ ਕਰ ਦਿੱਤਾ। ਸਾਡੀ ਲੜਾਈ ਉਸ ਮੂਵਮੈਂਟ ਦੇ ਵਿੱਚੋਂ ਨਿਕਲੀ ਸੀਗੀ। ਉਸ ਤੋਂ ਉਸ ਦੇ ਵਿੱਚ ਅੱਜ ਵੀ ਅੱਜ ਵੀ ਜਿੰਨੇ ਇਮਾਨਦਾਰ, ਚੰਗੀ ਸੋਚ ਰੱਖਣ ਵਾਲੇ, ਸਮਾਜ ਦਾ, punjab ਦਾ ਭਲਾ ਕਰਨ ਵਾਲੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਵੀ ਲੋਕ ਬੈਠੇ ਨੇ, ਸਾਡੇ ਉਹਨਾਂ ਦੇ ਉਹਨਾਂ ਦੇ ਲਈ ਸਾਡੇ ਦਰਵਾਜ਼ੇ ਖੁੱਲੇ ਨੇ, but only condition is that they should have a clean track record, that's it.
ਵੈਸੇ ਵੈਸੇ ਸਾਡੀ ਜਿਹੜੀ ਸਾਡੀ ਜਿਹੜੀ ਸੋਚ ਹੈਗੀ ਆ ਨਾ, ਉਹ ਕਾਫੀ ਇਸ ਪਾਰਟੀ ਦੇ ਨਾਲ ਮਿਲਦੀ ਆ, ਕਿਉਂਕਿ ਮੈਂ ਜਿਸ ਤਰ੍ਹਾਂ ਮੈਂ ਸੇਵਾ ਕੀਤੀ ਆ, ਸਾਦਗੀ 'ਚ ਰਹਿਣਾ, ਉਹ ਇਹਨਾਂ ਦੇ ਵਿੱਚ ਮੈਂ ਦੇਖਿਆ, ਉਹ ਵੀ ਇੱਕ ਪਲੱਸ ਪੁਆਇੰਟ ਆਉਂਦਾ ਹੈ ਮੈਨੂੰ। ਔਰ ਬਾਕੀ ਜੇ ਤੁਸੀਂ ਦੁੱਲੋ ਸਾਹਿਬ ਦੀ ਗੱਲ ਕਰਦੇ, ਦੁੱਲੋ ਸਾਹਿਬ ਤਾਂ ਸਾਇਲੈਂਟ ਨੇ, ਉਹ ਕੁਛ ਨਹੀਂ ਕਹਿੰਦੇ ਹੈਗੇ।
ਤੁਸੀਂ ਇਸੇ ਇਸੇ ਸਟੇਜ ਦੇ ਇਸੇ
ਉਹ ਮੈਂ ਤਾਂ ਇਹ ਦੇਖਿਆ ਵੀ ਇਸ ਪਾਰਟੀ ਦੇ ਨਾਲ ਮੇਰੀ ਅੰਦਰੋਂ ਨੂੰ ਜਿਹੜੀ ਹੈਗੀ ਆ ਹੈ ਨਹੀਂ, ਖਫਾ ਤਾਂ ਨਹੀਂ ਚੱਲਦੇ ਹੈਗੇ। ਦੇਖੋ ਹੁਣ ਪਰਿਵਾਰ ਦੇ ਵਿੱਚ ਆਪਾਂ ਕੋਈ ਗੱਲ ਕਰਦੇ ਹਾਂ, ਕਈ ਦਫਾ ਬੱਚੇ ਵੀ ਆਪਸ ਵਿੱਚ ਲੜ ਲੈਂਦੇ ਆ, ਮਾਂ ਬਾਪ ਨੂੰ ਵੀ ਬੋਲ ਦਿੰਦੇ ਆ, ਇਹ ਤਾਂ ਚੱਲਦਾ ਹੀ ਰਹਿੰਦਾ ਆ।
ਬਟ
ਪਾਰਟੀ ਕਾਂਗਰਸ ਤੋਂ ਪੁੱਛ।
ਹਾਂ।
ਇਹ ਕਾਂਗਰਸ ਦਾ ਮਸਲਾ ਕਾਂਗਰਸ ਜਾਣੇ ਨਾ,
ਦੇਖੋ ਦੇਖੋ ਮੈਂ ਮੈਂ
ਬਈ ਗੱਲ 'ਚ ਦੇਖੋ, ਮੈਂ ਮੈਂ ਤੁਹਾਨੂੰ ਕੀ ਕਿਹਾ ਆ, ਹੁਣ ਜਿੱਥੇ ਮੈਂ ਆ ਕੇ ਬੈਠੀ ਆ, ਮੈਨੂੰ ਤੁਸੀਂ ਇੱਥੇ ਦਾ ਸਵਾਲ ਕਰੋ।
ਕਾਂਗਰਸ ਦਾ ਮਸਲਾ, ਪਾਰਟੀ ਕਾਂਗਰਸ ਦਾ ਮਸਲਾ।
ਹੁਣ ਉਹ ਮੈंने ਦੇਖਿਆ, ਹੁਣ ਜੋ ਕੁਝ ਹੈਗਾ ਉੱਥੇ ਉਹ ਪਾਰਟੀ ਜਾਣੇ।
ਦੇਖੋ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਕਿ ਵੈਸੇ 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 ਤਾਂ ਮੈਡਮ।
ਹਾਂ ਬੇਟੇ, ਇੱਕ ਮਿੰਟ ਅਮਨ ਬੇਟੇ, ਤਾਂ ਕੀ ਹੋ ਗਿਆ?
ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਤੋਂ ਹਰਬੰਸ ਕੌਰ ਦਾ ਟਾਕਰਾ ਅਕਾਲੀ ਦਲ ਦੇ ਦਰਬਾਰਾ ਸਿੰਘ ਗੁਰੂ ਅਤੇ ਕਾਂਗਰਸ ਦੇ ਡਾਕਟਰ ਅਮਰ ਸਿੰਘ ਦੇ ਨਾਲ ਹੋਵੇਗਾ।